ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਅੱਠ ਗੇਂਦਾਂ ਵਿੱਚ ਪੰਜ ਵਿਕਟਾਂ, ਖਤਰਨਾਕ ਗੇਂਦਬਾਜ਼ ਦਾ ਟੀ ਵੀਹ ਦੋ ਸੌ ਇੱਕ ਦਾ ਧਮਾਕਾ, ਦੁਨੀਆ 'ਚ ਪਹਿਲੀ ਵਾਰ ਹੋਇਆ ਅਜਿਹਾ ਕਾਰਨਾਮਾ। ਐਤਵਾਰ ਨੂੰ ਕ੍ਰਿਕਟ ਦੇ ਮੈਦਾਨ ਵਿੱਚ ਅਜਿਹਾ ਧਮਾਕਾ ਹੋਇਆ ਕਿ ਹਰ ਕੋਈ ਜਾਣ ਕੇ ਹੈਰਾਨ ਰਹਿ ਗਿਆ ਹੈ। ਫਿਨਲੈਂਡ ਦੇ ਤੇਜ਼ ਗੇਂਦਬਾਜ਼ ਮਹੇਸ਼ ਤਾਂਬੇ ਨੇ ਐਸਟੋਨੀਆ ਵਿਰੁੱਧ ਟੀ ਵੀਹ ਅੰਤਰਰਾਸ਼ਟਰੀ ਮੈਚ ਵਿੱਚ ਸਿਰਫ ਅੱਠ ਗੇਂਦਾਂ ਵਿੱਚ ਪੰਜ ਵਿਕਟਾਂ ਲੈ ਕੇ ਇੱਕ ਨਵਾਂ ਵਿਸ਼ਵ ਰਿਕਾਰਡ ਬਣਾਇਆ ਹੈ। ਸਿਰਫ ਦੋ ਓਵਰਾਂ ਦਾ ਸਪੈਲ, ਪਰ ਤਬਾਹੀ ਇੰਨੀ ਜ਼ਿਆਦਾ ਸੀ ਕਿ ਪੂਰੀ ਐਸਟੋਨੀਆ ਟੀਮ ਹਿੱਲ ਗਈ ਹੈ। ਇਸ ਤਰ੍ਹਾਂ ਤਾਂਬੇ ਦੇ ਨਾਮ ਤੇ ਵੀ ਟੀ ਵੀਹ ਇਤਿਹਾਸ ਵਿੱਚ ਸਭ ਤੋਂ ਤੇਜ਼ ਪੰਜ ਵਿਕਟਾਂ ਲੈਣ ਦਾ ਵੱਡਾ ਰਿਕਾਰਡ ਬਣ ਗਿਆ ਹੈ। ਮਹੇਸ਼ ਤਾਂਬੇ ਨੇ ਟੀ ਵੀਹ ਵਿੱਚ ਸਭ ਤੋਂ ਤੇਜ਼ ਪੰਜ ਵਿਕਟਾਂ ਲਈਆਂ ਹਨ। ਦਰਅਸਲ ਐਤਵਾਰ ਨੂੰ ਤੀਜਾ ਟੀ ਵੀਹ ਮੈਚ ਫਿਨਲੈਂਡ ਅਤੇ ਐਸਟੋਨੀਆ ਵਿਚਕਾਰ ਖੇਡਿਆ ਗਿਆ ਸੀ, ਜਿਸ ਵਿੱਚ ਐਸਟੋਨੀਆ ਦੀ ਟੀਮ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਇੱਕ ਸੌ ਇਕਤਾਲੀ ਦੌੜਾਂ ਤੇ ਆਲ ਆਊਟ ਆਲ ਆਊਟ ਹੋ ਗਈ ਸੀ। ਇੱਕ ਸਮੇਂ ਐਸਟੋਨੀਆ ਨੇ ਵੀ ਦੋ ਤੇ ਇੱਕ ਸੌ ਚਾਰ ਦੌੜਾਂ ਬਣਾਈਆਂ ਸਨ। ਟੀ ਟੀਮ ਚੰਗੇ ਸਕੋਰ ਵੱਲ ਵਧ ਰਹੀ ਸੀ, ਪਰ ਫਿਨਲੈਂਡ ਦੇ ਖਤਰਨਾਕ ਗੇਂਦਬਾਜ਼ ਮਹੇਸ਼ ਤਾਂਬੇ ਨੇ ਤਬਾਹੀ ਮਚਾ ਦਿੱਤੀ ਅਤੇ ਐਸਟੋਨੀਆ ਦੇ ਮੱਧ ਕ੍ਰਮ ਨੂੰ ਤਬਾਹ ਕਰ ਦਿੱਤਾ ਹੈ। ਮਹੇਸ਼ ਨੇ ਇੱਕ ਪੁਆਇੰਟ ਦੋ ਓਵਰਾਂ ਵਿੱਚ ਪੰਜ ਵਿਕਟਾਂ ਲਈਆਂ। ਜਦੋਂ ਤਾਂਬੇ ਤਾਂਬੇ ਗੇਂਦਬਾਜ਼ੀ ਕਰਨ ਆਇਆ ਤਾਂ ਐਸਟੋਨੀਆ ਦਾ ਸਕੋਰ ਇੱਕ ਸੌ ਅਠਾਰਾਂ ਪੁਆਇੰਟ ਚਾਰ ਸੀ। ਇਸ ਤੋਂ ਬਾਅਦ ਉਸ ਨੇ ਸਪੈਲ ਨੇ ਐਸਟੋਨੀਆ ਦੀ ਪੂਰੀ ਪਾਰੀ ਦੀ ਐਸਟੋਨੀਆ ਦੀ ਪਾਰੀ ਨੂੰ ਤਬਾਹ ਕਰ ਦਿੱਤਾ ਹੈ। ਸਤਾਰ੍ਹਵੇਂ ਓਵਰ ਵਿੱਚ ਉਸ ਨੇ ਤੀਜੀ, ਚੌਥੀ ਅਤੇ ਛੇਵੀਂ ਗੇਂਦ ਤੇ ਤਿੰਨ ਵਿਕਟਾਂ ਲਈਆਂ ਅਤੇ ਹੈਟ੍ਰਿਕ ਤੋਂ ਖੁੰਝ ਗਿਆ ਸੀ। ਪਰ ਕਹਾਣੀ ਇੱਥੇ ਹੀ ਖਤਮ ਨਹੀਂ ਹੋਈ। ਤਾਂਬੇ ਉੱਨੀਵੇਂ ਓਵਰ ਵਿੱਚ ਵਾਪਸ ਆਇਆ ਅਤੇ ਪਹਿਲੀਆਂ ਦੋ ਗੇਂਦਾਂ ਤੇ ਦੋ ਹੋਰ ਵਿਕਟਾਂ ਲੈ ਕੇ ਅੱਠ ਗੇਂਦਾਂ ਵਿੱਚ ਪੰਜ ਵਿਕਟਾਂ ਲੈਣ ਦਾ ਨਵਾਂ ਵਿਸ਼ਵ ਰਿਕਾਰਡ ਬਣਾਇਆ ਹੈ। ਤੁਹਾਨੂੰ ਦੱਸ ਦਈਏ ਕਿ ਸਾਹਿਲ ਚੌਹਾਨ ਤਾਂਬੇ ਦਾ ਪਹਿਲਾ ਸ਼ਿਕਾਰ ਬਣਿਆ ਹੈ, ਜਿਸ ਨੇ ਸਤਾਈ ਗੇਂਦਾਂ ਵਿੱਚ ਟੀ ਵੀਹ ਆਈ ਵਿੱਚ ਸਭ ਤੋਂ ਤੇਜ਼ ਸੈਂਕੜਾ ਲਗਾਉਣ ਦਾ ਰਿਕਾਰਡ ਬਣਾਇਆ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।